ਆ ਬੰਦੇ ਬਾਈ ਜੀ, ਤੁਸੀਂ ਯਾਰ ਪੈਗ ਲਾਇਆ ਬਾਈ, ਸਮੈਲ ਆ ਰਹੀ ਮੂੰਹ ਤੋਂ, ਲਾਇਆ ਨਾ? ਚੈੱਕ।
ਦਵਾਈ।
ਦਵਾਈ? ਕਿਹੜੀ ਦਵਾਈ?
ਦਵਾਈ ਆਦੇ ਪੀਂਦਾ ਮੇਰਾ ਆਦੇ।
ਜਿਹੜੇ ਇੱਥੇ ਉਮੀਦਵਾਰ ਹੈਗੇ ਨੇ, ਉਹ ਕੌਣ ਨੇ ਜੀ ਉਹ?
ਲੋਕਲ ਹੀ ਹੈ ਜੀ ਭਾਜੀ।
ਕਿਹੜੇ ਕੌਣ ਨੇ ਉਮੀਦਵਾਰ?
ਔਰੇ ਆਦੇ ਗੋਸਲ ਰੋਡ।
ਹਾਂਜੀ,
ਗੋਸਲ ਰੋਡ।
ਉਮੀਦਵਾਰ ਕੌਣ ਹੈ ਅਨੰਦਪੁਰ ਸਾਹਿਬ ਤੋਂ?
ਅਨੰਦਪੁਰ ਸਾਹਿਬ ਤੋਂ ਇਹੀ ਹੈ ਭਾਜੀ ਸਾਡੇ ਦਾ।
ਮੁਸ਼ਕ ਆਉਂਦੀ ਹੈ, ਪੈਗ ਲਾਇਆ ਤੁਸੀਂ?
ਨਾ ਭਾਜੀ।
ਨਹੀਂ ਲਾ, ਸਮੈਲ ਆਉਂਦੀ ਤੁਹਾਤੋਂ।
ਆਹੋ।
ਹੈ ਨਾ? ਲਾਇਆ ਨਾ? ਕਿੰਨੇ ਕੁ ਲਾਏ ਆ?
ਬੱਪੂਆ ਪੀਤਾ ਸੀ ਭਾਜੀ, ਉਹ ਤਾਂ ਸਵੇਰੇ ਪੀ ਲੈਂਦਾ ਮੈਂ ਭਾਜੀ।
ਪਰ ਆਏ ਨਾ ਕਰੇ ਕਰੋ ਯਾਰ, ਸ਼ਰਾਬ ਪੀ ਕੇ ਤੁਸੀਂ ਰੈਲੀ 'ਚ ਆਏ ਹੋਏ ਯਾਰ ਬਾਈ।
ਸੌਰੀ ਭਾਜੀ।
ਹੈ
ਜੇ ਤੁਸੀਂ ਕੰਪੇਅਰ ਕਰੋਗੇ ਪਿਛਲੀ ਸਰਕਾਰਾਂ ਦੇ ਨਾਲੋਂ, ਹੈਲਥ ਤੇ ਐਜੂਕੇਸ਼ਨ ਦੋਨਾਂ 'ਚ ਕਾਫੀ ਸੁਧਾਰ ਆਇਆ।
ਐਜੂਕੇਸ਼ਨ ਵਾਲੇ ਤਾਂ ਜੀ ਬੈਠੇ ਆ ਜੀ ਅਨੰਦਪੁਰ ਸਾਹਿਬ ਮੋਰਚਾ ਲਾਈ ਜੀ। ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਤਾਂ ਸਿੱਧਾ ਹੀ ਕਹਿ ਤਾ ਵੀ ਰਾਘਵ ਚੱਡਾ ਦੇ ਨਜ਼ਦੀਕੀ ਆ ਕੁਝ ਪੁਲਿਸ ਆਫੀਸਰ ਜਿਹੜੇ ਮੇਰੇ ਹਲਕੇ 'ਚ ਨਸ਼ਾ ਵਿਕਾਉਂਦੇ ਆ ਜੀ।
ਕੋਈ ਵੀ ਗੱਲ ਆ ਨਾ, ਮੂੰਹ ਤੇ ਕਹਿ ਦੇਣੀ ਚਾਹੀਦੀ ਆ। ਮੈਂ ਤਾਂ ਆਪ ਕਹਿ ਦਿੰਦਾ, ਜਿੱਥੇ ਕੋਈ ਸਾਡੇ ਕੋਈ ਕਸੂਰ ਹੈ ਕਿਸੇ ਦਾ, ਅਸੀਂ ਕਹਿ ਦਿੰਦੇ ਆ ਵੀ ਨਹੀਂ, ਇੱਥੇ ਸਰਕਾਰ ਸਾਡੀ ਠੀਕ ਨਹੀਂ ਆ।
ਮੰਨਦੇ ਹੋ ਇਮਾਨਦਾਰ ਹੈ ਜੀ ਕੁੰਵਰ ਵਿਜੇ ਪ੍ਰਤਾਪ?
ਬਿਲਕੁਲ ਮੰਨਦਾ ਜੀ।
ਫਿਰ ਉਹਨਾਂ ਦੀ ਕਿਉਂ ਨਹੀਂ ਸੁਣੀ ਜਾਂਦੀ ਜੀ? ਕੀ ਇਮਾਨਦਾਰ ਬੰਦਿਆਂ ਦੀ ਪਾਰਟੀ ਸੁਣਦੀ ਨਹੀਂ ਜੀ?
ਜਦੋਂ 70 ਸਾਲਾਂ ਦਾ ਗੰਦ ਪਿਆ ਵਾ ਨਾ ਕਿਸੇ ਪਾਸੇ, ਤਾਂ ਉਹਨੂੰ ਸਾਫ਼ ਕਰਨ ਦੇ ਵਿੱਚ ਨਾ ਟਾਈਮ ਤਾਂ ਲੱਗੂਗਾ।
ਜਿਹੜਾ ਬੰਦਾ ਕਹਿੰਦਾ ਜੀ ਵੀ ਜਿਹੜੀ ਕੰਮ ਪੈਂਡਿੰਗ ਪਏ ਆ, ਬੇਅਦਬੀ ਦਾ ਮੁੱਦਾ ਮੈਂ ਮਿੰਟਾਂ 'ਚ ਕਰ ਦੂੰਗਾ, ਮੈਨੂੰ ਦਿਓ ਤਾਂ ਸਹੀ ਕਮਾਂਡ, ਫਿਰ ਉਹ ਕਿਉਂ ਟਾਈਮ ਲੱਗੂਗਾ ਜੀ ਉਹਨੂੰ? ਤੇ ਬਾਈ ਜੀ ਹਾਂਜੀ, ਵੋਟ ਬਣੀ ਹੋਈ ਆ?
ਨਹੀਂ ਜੀ, ਵੋਟ ਨਹੀਂ ਬਣੀ ਹੋਈ ਭਾਈ।
ਵੋਟ ਬਣੀ ਨਹੀਂ, ਸਮਰਥਕ ਕਰਨ ਹੈਗੇ।
ਕਿਆ ਕਰੀਏ ਜੀ, ਆਣਾ ਪੈਂਦਾ ਜੀ।
ਤੇ ਤੁਸੀਂ ਕਹਿੰਦੇ ਜੀ ਅਸੀਂ ਵੋਟ ਪਾਉਣੀ ਆ ਜੀ, ਬਣੀ ਤਾਂ ਹੈ ਨਹੀਂ ਵੀਰੇ, ਐਵੇਂ ਹੀ ਪਾ ਦੋਗੇ?
ਚੱਡਾ ਜੀ ਨੂੰ।
ਮੈਂ ਕਹਿੰਦਾ ਕਿਉਂ ਨਹੀਂ ਜਿਹੜੇ ਸਾਡੇ ਲੀਡਰ ਨੇ ਵੱਡੇ ਵੱਡੇ, ਕਿਉਂ ਨਹੀਂ ਜੰਗ ਦੇ ਮੈਦਾਨ ਦੇ ਵਿੱਚ ਮੂਹਰਲੀ ਕਤਾਰਾਂ 'ਚ ਆਪਣੇ ਬੱਚਿਆਂ ਨੂੰ ਭੇਜਦੇ? ਇਹਨਾਂ ਨੇ ਲੋਕਾਂ ਨੂੰ ਮਰਵਾਉਣਾ ਹੀ ਹੁੰਦਾ, ਇਹਨਾਂ ਨੇ ਆਪਣੇ ਬੱਚੇ ਨਹੀਂ, ਆਪਣੇ ਬੱਚੇ ਸੇਵ ਕਰਨੇ ਹੁੰਦੇ ਆ।
ਇਹ ਇੱਕ ਕਾਨੂੰਨ ਨਹੀਂ ਹੋਣਾ ਚਾਹੀਦਾ ਜੀ? ਜੇ ਕੋਈ ਜੰਗ ਵਰਗੇ ਹਾਲਾਤ ਪੈਦਾ ਹੁੰਦੇ ਤਾਂ ਸਭ ਤੋਂ ਪਹਿਲਾਂ ਜੀ ਜਿਹੜਾ ਮੰਤਰੀ ਬਣਾਇਆ ਹੋਇਆ, ਜਿਹਨੂੰ ਇੰਨਾ ਲੋਕਾਂ ਨੇ ਮਤਲਬ ਕਿ ਵਿਸ਼ਵਾਸ ਕੀਤਾ, ਉਹਦੇ ਬੱਚੇ ਸਭ ਤੋਂ ਪਹਿਲਾਂ ਫੌਜ ਦੇ ਵਿੱਚ ਜਾਂ ਬਿਨਾਂ ਸ਼ਰਤ ਭਰਤੀ ਕੀਤੇ ਜਾਣਗੇ ਜੀ।
ਬਿਲਕੁਲ ਜੀ ਬਿਲਕੁਲ, ਮੈਂ ਤਾਂ ਕਹਿੰਦਾ ਉਹਨਾਂ ਨੂੰ ਸਮਾਂ ਜੰਗ ਦੀ ਮੂਹਰਲੀ ਕਤਾਰ 'ਚ ਪਾਉਣਾ ਚਾਹੀਦਾ ਉਹਨਾਂ ਦਾ।
ਨਾਲੇ ਇਹਦੇ ਨਾਲ ਦੋ ਗੱਲਾਂ ਹੋਣਗੀਆਂ ਜੀ, ਇੱਕ ਤਾਂ ਉਹੀ ਬੰਦੇ ਅੱਗੇ ਆਉਣਗੇ ਜਿਹੜੇ ਦਿਲੋਂ ਕਿ ਚਾਹਣਗੇ ਵੀ ਸਾਡੇ ਦੇਸ਼ ਦੀ ਤਰੱਕੀ ਹੋਵੇ, ਲੋਕਾਂ ਦਾ ਭਲਾ ਹੋਵੇ, ਚਾਹੇ ਸਾਨੂੰ ਜਾਨਾਂ ਦੇਣੀਆਂ ਪੈ ਜਾਵੇ। ਕਿਉਂਕਿ ਅੱਜ ਕੱਲ੍ਹ ਬਿਆਨ ਹੀ ਦਿੱਤੇ ਜਾਂਦੇ ਆ ਜੀ ਵੀ ਜਾਨ ਦੇ ਦਿਆਂਗੇ, ਜਾਨ ਕੋਈ ਨਹੀਂ ਜੀ ਦਿੰਦਾ। ਉਹ ਕਿਸਾਨਾਂ ਦੇ ਉੱਤੇ ਜੀ ਤੇ ਪੰਜਾਬ ਸਰਕਾਰ ਨੇ ਵੀ ਇਹੀ ਕੀਤਾ ਜੀ, ਕਿਸਾਨਾਂ ਨੂੰ ਤਾੜ ਤਾਂ ਉਹ ਮੁੰਡਾ ਸ਼ੁਭਕਰਨ ਮਰ ਗਿਆ ਜੀ, ਕਿਹੜੇ ਲੀਡਰ ਦਾ ਮਰਿਆ ਜੀ ਬੱਚਾ ਜੀ? ਮਾਲਵਿੰਦਰ ਕੰਗ ਹੋਰਾਂ ਦੀ ਸ਼ਖਸੀਅਤ ਨੂੰ ਕਿਵੇਂ ਵੇਖਦੇ ਹੋ ਜੀ? ਜੇ ਤੁਸੀਂ ਇੱਥੇ ਖੜੇ ਹੋ ਸਮਰਥਨ ਦੇ ਵਿੱਚ, ਕੱਲ੍ਹ ਨੂੰ ਉਹਨਾਂ ਨੇ ਲੋਕਾਂ ਦੇ ਲਈ ਜੋ ਵਾਅਦੇ ਕੀਤੇ ਨਹੀਂ ਪੂਰੇ ਕੀਤੇ ਜੀ, ਵਿਰੋਧ 'ਚ ਵੀ ਖੜੋਗੇ?
ਦੇਖੋ ਗੱਲ ਸੁਣੋ, ਮੈਂ ਪਹਿਲਾਂ ਵੀ ਤੁਹਾਡੇ ਇੱਕ ਸਟੇਜ ਤੇ ਗੱਲ ਕਰੀ ਸੀਗੀ ਵੀ ਅਸੀਂ ਜਿੱਥੇ ਲੋੜ ਵਿਰੋਧ ਕਰਨ ਦੀ ਹੁੰਦੀ ਅਸੀਂ ਕਰਦੇ ਹਾਂ।
ਜਿਹੜੇ ਬੰਦਿਆਂ ਨੂੰ ਆਪਾਂ ਕਹਿੰਦੇ ਜੀ ਚੋਰ, ਠੱਗ, ਲੁਟੇਰੇ ਨੇ ਜੀ ਇਹ ਪਾਰਟੀਆਂ ਵਾਲੇ, ਉਹਨਾਂ ਪਾਰਟੀਆਂ ਦੇ ਬੰਦੇ ਸ਼ਾਮਲ ਹੋਈ ਜਾ ਰਹੇ ਜੀ। ਜਿਹੜੇ ਵਰਕਰ ਮਿਹਨਤ ਕਰਦੇ ਮਰ ਗਏ, ਉਹਨਾਂ ਨੂੰ ਟਿਕਟਾਂ ਨਹੀਂ ਜੀ। ਕੁਛ ਦੇਰ ਪਹਿਲਾਂ ਇੱਥੋਂ ਅਨਾਉਂਸਮੈਂਟਾਂ ਵੀ ਹੋ ਕੇ ਹਟੀਆਂ, ਕਿਉਂਕਿ ਜਿੱਥੇ ਆਮ ਆਦਮੀ ਪਾਰਟੀ ਦੀ ਰੈਲੀ ਹੈ, ਇਹ ਰੈਲੀ ਕੁਝ ਚੋਰਾਂ ਦੀ ਰੈਲੀ ਵੀ ਬਣ ਗਈ ਹੈ, ਕਿਉਂਕਿ ਇੱਥੇ ਕਹਿੰਦੇ 5 ਮੋਬਾਈਲ ਕੱਢ ਲਏ ਜੀ। ਮੋਬਾਈਲ ਸਾਂਭਿਆ ਹੋਇਆ ਜੀ ਤੁਸੀਂ ਆਪਣਾ?
ਹਾਂ, ਬਿਲਕੁਲ ਜੀ, ਬਿਲਕੁਲ, ਹਾਂਜੀ ਹਾਂਜੀ।
ਸੁਣ ਲਈ ਸੀ ਅਨਾਉਂਸਮੈਂਟ ਜੀ? ਸੋ 5 ਮੋਬਾਈਲ ਜਿਹੜੇ ਇੱਥੇ ਕੱਢ ਚੁੱਕੇ ਆ, ਕਿਉਂਕਿ ਚੋਰ ਹਰ ਕਿਤੇ ਦਾਅ ਲਾ ਲੈਂਦੇ ਹੁੰਦੇ ਆ, ਪਰ ਇਹ ਮੁੱਖ ਮੰਤਰੀ ਦੀ ਰੈਲੀ ਆ, ਘੱਟੋ ਘੱਟ ਚੋਰਾਂ ਨੂੰ ਮੁੱਖ ਮੰਤਰੀ ਦਾ ਡਰ ਨਹੀਂ ਹੈਗਾ ਜੀ। ਮੁੱਖ ਮੰਤਰੀ ਦੀ ਰੈਲੀ 'ਚ ਚੋਰੀਆਂ ਹੋ ਜਾਂਦੀਆਂ ਜੀ।
ਇਹ ਦਿਨ ਭਾਜੀ ਉਸ ਦਿਨ ਆਣਾ, ਇਕੱਲੇ ਮੁੱਖ ਮੰਤਰੀ ਸਾਹਿਬ ਵੀ ਕੁਝ ਨਹੀਂ ਕਰ ਸਕਦੇ, ਸਾਨੂੰ ਆਪ ਲੋਕਾਂ ਨੂੰ ਵੀ ਜ਼ਿੰਮੇਵਾਰ ਹੋਣਾ ਪੈਣਾ। ਉਹਦੇ 'ਚ ਆਪਾਂ ਹੀ ਜ਼ਿੰਮੇਵਾਰ ਹੁੰਦੇ ਆਪ।
ਇਹਨਾਂ ਲੋਕਾਂ ਨੂੰ ਕਾਹਦੇ ਲਈ ਚੁਣੇ ਜਾਂਦੇ ਜੀ? 13 ਲੋਕ ਕਾਹਦੇ ਲਈ ਚੁਣਨੇ ਆ? 117 ਕਾਹਦੇ ਲਈ ਚੁਣੇ ਜਾਂਦੇ ਭਾਜੀ? ਭਾਜੀ, ਇਹ ਮੰਨਦੇ ਹੋ ਵੀ ਬੰਦਾ ਸੁਧਰਦਾ ਡਰ ਨਾਲ ਆ, ਜਾਂ ਤਾਂ ਪਿਆਰ ਨਾਲ ਸੁਧਰ ਜਾਊਗਾ, ਜੇ ਪਿਆਰ ਨਾਲ ਨਹੀਂ ਸੁਧਰਦਾ ਤਾਂ ਫਿਰ ਜੁੱਤੀ ਫੇਰ ਦਿੰਦੇ ਆ। ਜੇ ਇੱਥੇ ਕਾਨੂੰਨ ਦੀ ਜੁੱਤੀ ਸਖਤ ਹੋ ਗਈ ਭਾਜੀ, ਤੁਹਾਨੂੰ ਲੱਗਦਾ ਨਹੀਂ ਵੀ, ਮੈਂ ਇਹ ਨਹੀਂ ਕਹਿੰਦਾ ਵੀ ਇਹੀ ਪਾਰਟੀ ਨੇ, ਦੇਸ਼ ਭਰ ਦਾ ਹੀ ਹਾਲ ਇਹ ਆ, ਉੱਪਰੋਂ ਹੀ ਜੇ ਕੇਂਦਰ ਹੀ ਬਣਾ ਦੇਵੇ ਅਜਿਹੇ ਸਖਤ ਕਾਨੂੰਨ ਸਰਕਾਰਾਂ ਨੂੰ ਬਣਾਉਣੇ ਚਾਹੀਦੇ, ਜਿਹੜੇ ਮਰਜ਼ੀ ਰਾਜ ਦੀਆਂ ਹੋਣ ਭਾਜੀ, ਸੈਂਟਰ ਦੀਆਂ ਹੋਣ ਜੀ।
ਜਦੋਂ ਆਪਾਂ ਚੰਡੀਗੜ੍ਹ ਜਾਂਦੇ, ਕਿਤੇ ਨਾ ਕਿਤੇ ਤੁਹਾਡੀ ਗੱਲ ਸਹੀ ਹੈ ਵੀ ਲੋਕਾਂ ਨੂੰ ਸਖਤਾਈ ਚਾਹੀਦੀ ਹੈ। ਚੰਡੀਗੜ੍ਹ 'ਚ ਆਪਾਂ ਜਾਂਦੇ ਆ, ਉੱਥੇ ਸੀਟ ਬੈਲਟ ਲਾਉਂਦੇ। ਇੱਥੇ ਲਗਭਗ ਪਾਕਿਸਤਾਨ ਵਾਲਾ ਹੀ ਮਾਹੌਲ ਹੈ ਪੰਜਾਬ ਵਿੱਚ ਹੋਇਆ ਵਾ।
ਸੋ ਰੋਪੜ ਵਿਖੇ ਅੱਜ ਪੰਜਾਬ ਦੇ ਮੁੱਖ ਮੰਤਰੀ bhagwant mann ਹੋਰੀ ਪਹੁੰਚ ਰਹੇ ਨੇ ਸ੍ਰੀ ਅਨੰਦਪੁਰ ਸਾਹਿਬ ਤੋਂ ਉਮੀਦਵਾਰ ਮਾਲਵਿੰਦਰ ਸਿੰਘ ਕੰਗ ਹੋਰਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰਨਾ ਹੈ। ਸੋ ਵੇਖ ਸਕਦੇ ਹੋ ਅੱਜ ਇੱਥੇ ਪੰਜਾਬ ਭਰ ਤੋਂ ਜਾਂ ਫਿਰ ਜਿਹੜੇ ਸ੍ਰੀ ਅਨੰਦਪੁਰ ਸਾਹਿਬ ਹਲਕੇ ਦੇ ਵਿੱਚ ਵਿਧਾਨ ਸਭਾ ਹਲਕਿਆਂ ਦੇ ਵਿੱਚੋਂ ਵਿਧਾਇਕ ਆਉਂਦੇ ਨੇ, ਉਹ ਵੀ ਪਹੁੰਚੇ ਨੇ। ਜੈ ਕਿਸ਼ਨ ਸਿੰਘ ਰੋੜੀ ਪਹੁੰਚੇ ਨੇ, ਇਸ ਤੋਂ ਇਲਾਵਾ ਦਿਨੇਸ਼ ਚੱਡਾ ਜੀ ਰੋਪੜ ਤੋਂ ਵਿਧਾਇਕ ਨੇ, ਉਹ ਪਹੁੰਚੇ ਨੇ, ਇਸ ਤੋਂ ਇਲਾਵਾ ਹਰਜੋਤ ਬੈਂਸ ਪਹੁੰਚੇ ਨੇ। ਸੋ ਦਿਨੇਸ਼ ਚੱਡਾ ਜੀ ਜਿਹੜੇ ਹੈਗੇ ਆ, ਉਹ ਸੰਬੋਧਨ ਕਰ ਰਹੇ ਨੇ ਲੋਕਾਂ ਨੂੰ, ਕਿਉਂਕਿ ਉਹਨਾਂ ਦਾ ਹਲਕਾ ਹੈ ਰੋਪੜ ਹਲਕਾ।
ਹਰਮਨ ਪਿਆਰੇ ਨੇਤਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਚੰਦ ਕੁ ਮਿੰਟਾਂ ਦੇ ਵਿੱਚ ਸਾਡੇ ਵਿੱਚ ਪਹੁੰਚਣ ਵਾਲੇ ਨੇ ਤੇ ਆਪ ਸਭ ਨੂੰ ਬੇਨਤੀ ਹੈ ਕਿ ਜਿੱਥੇ ਜਿੱਥੇ ਵੀ ਤੁਸੀਂ ਸਾਰੇ, ਕੋਈ ਸਾਥੀ ਇੱਧਰ ਮਾਰਕੀਟ ਦੇ ਵਿੱਚ ਨੇ, ਜਿੱਥੇ ਜਿੱਥੇ ਵੀ ਤੁਸੀਂ ਸਾਰੇ ਖੜੇ ਹੋ, ਆਪਾਂ ਸਭ ਨੇ ਇਸ ਰੋਡ ਸ਼ੋਅ ਦੇ ਵਿੱਚ ਮੁੱਖ ਮੰਤਰੀ ਸਾਹਿਬ ਦੇ ਨਾਲ ਚੱਲ ਕੇ ਹਿੱਸਾ ਲੈਣਾ ਤੇ ਅੱਜ ਰੋਪੜ ਸ਼ਹਿਰ ਤੋਂ ਲੋਕ ਸਭਾ ਹਲਕਾ ਅਨੰਦਪੁਰ ਸਾਹਿਬ ਦੇ ਵਿੱਚ ਸਰਦਾਰ ਮਾਲਵਿੰਦਰ ਸਿੰਘ ਕੰਗ ਜੀ ਤੇ ਆਮ ਆਦਮੀ ਪਾਰਟੀ ਦੀ ਜਿੱਤ ਦਾ ਐਲਾਨ ਜਿਹੜਾ ਤੁਸੀਂ ਸਾਰਿਆਂ ਨੇ ਕਰਨਾ ਹੈ। ਸੋ ਸਾਰੇ ਇੱਕ ਵਾਰ ਜ਼ੋਰਦਾਰ ਨਾਅਰਿਆਂ ਦੇ ਨਾਲ ਅੱਜ ਆਮ ਆਦਮੀ ਪਾਰਟੀ ਦੀਆਂ ਪੰਜਾਬ ਦੇ ਵਿੱਚ 13 ਸੀਟਾਂ ਦੀ ਜਿੱਤ ਦਾ ਐਲਾਨ ਤੁਸੀਂ ਜ਼ੋਰਦਾਰ ਨਾਅਰਿਆਂ ਦੇ ਨਾਲ ਕਰੋ। ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ। ਤੇ ਨਾਲ ਹੀ ਮੇਰੀ ਬੇਨਤੀ ਹੈ ਕਿ ਜਿੰਨੇ ਵੀ 9 ਦੇ 9 ਵਿਧਾਨ ਸਭਾ ਹਲਕਿਆਂ ਤੋਂ ਐਮਐਲਏ ਸਾਹਿਬਾਨ, ਹਲਕਾ ਇੰਚਾਰਜ ਸਾਹਿਬਾਨ, ਸਾਡੇ ਮੰਤਰੀ ਸਾਹਿਬਾਨ, ਡਿਪਟੀ ਸਪੀਕਰ ਸਾਹਿਬ ਪਹੁੰਚੇ ਨੇ, ਉਹਨਾਂ ਸਭ ਨੂੰ ਬੇਨਤੀ ਹੈ ਕਿ ਉਹ ਜਿਸ ਗੱਡੀ ਤੋਂ ਮੈਂ ਬੋਲ ਰਿਹਾ ਇਹਦੇ ਨਜ਼ਦੀਕ ਆ ਜਾਣ, ਤਾਂ ਕਿ ਜਿੰਨੀ ਦੇਰ ਤੱਕ
ਸੋ ਜੇਈ ਸਾਹਿਬ ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਜੀ।
ਹਾਂਜੀ।
ਕੁਝ ਬੰਦੇ ਆਏ ਹੋਏ ਜੀ, ਉਹ ਇੱਕ ਤਾਂ ਉਹਨੂੰ ਕਹਿੰਦੇ ਜੀ ਸਾਨੂੰ ਸਾਡੇ ਮਤਲਬ ਕਿ ਉਮੀਦਵਾਰ ਦਾ ਨਾਮ ਹੀ ਨਹੀਂ ਪਤਾ ਜੀ।
ਅੱਛਾ ਜੀ।
ਆਏ ਹੋਏ ਸ਼ਰਾਬ ਪੀਤੀ ਹੋਈ ਜੀ ਬਹੁਤ, ਅਜਿਹੇ ਬੰਦੇ ਰੈਲੀ 'ਚ ਆਉਣੇ ਚਾਹੀਦੇ ਜੀ?
ਕਿਹਨੇ? ਨਹੀਂ, ਨਹੀਂ ਹੋਣੇ ਚਾਹੀਦੇ ਜੀ।
ਉਹ ਦੇਖੋ ਜੀ ਆਏ ਹੋਏ ਆ, ਸਮੈਲ ਬਹੁਤ ਜ਼ਿਆਦਾ ਆ ਰਹੀ ਹੈ ਜੀ ਉੱਥੇ।
ਦੇਖੋ ਗੱਲ ਇਹ ਹੈ ਵੀ ਇੱਥੇ ਪਤਾ ਨਹੀਂ ਕਿਹੜੇ ਕਿਹੜੇ ਬੰਦੇ ਆਏ ਆ, ਇਹੋ ਜਿਹੇ ਵੀ ਹੋ ਸਕਦੇ ਆ ਜਿਹੜੇ ਆਮ ਆਦਮੀ ਪਾਰਟੀ ਨਾਲ ਜਿਨ੍ਹਾਂ ਦਾ ਕੋਈ ਸੰਬੰਧ ਨਹੀਂ ਹੈਗਾ, ਤੇ ਇਸ ਕਰਕੇ ਓਪਨ ਸੱਦਾ, ਕੋਈ ਆਪਾਂ ਚੈੱਕ ਤਾਂ ਕਰ ਨਹੀਂ ਰਹੇ ਕਿਸੇ ਨੂੰ, ਇਸ ਕਰਕੇ।
ਤੇ ਅੱਜ ਜੇਈ ਸਾਹਿਬ, ਅੱਜ ਜੀ ਵਿਜੇਂਦਰ ਸਿੰਗਲਾ ਐਲਾਨ ਤਾ ਜੀ ਕਾਂਗਰਸ ਨੇ, ਉਧਰੋਂ ਚੰਦੂ ਮਾਜਰਾ ਜੀ ਹੋ ਗਏ, ਤੇ ਹੁਣ ਕੀ ਲੱਗਦਾ ਮੁਕਾਬਲਾ ਹੋਊਗਾ?
ਠੀਕ ਹੈ ਜੀ।
ਪਹਿਲਾਂ ਰਾਣਾ ਗੁਰਜੀਤ ਦੀਆਂ ਕਿਆਸ ਰਾਈਆਂ ਲਗਾਈਆਂ ਜਾ ਰਹੀਆਂ ਸੀਗੀਆਂ ਜੀ।
ਨਹੀਂ ਨਹੀਂ, ਵਿਜੇ ਇੰਦਰ ਸਿੰਗਲਾ ਮੇਰੇ ਹਿਸਾਬ ਦੇ ਨਾਲ ਨਹੀਂ ਇੰਨਾ ਕਮਜ਼ੋਰ ਉਮੀਦਵਾਰ ਹੈ। ਸੋ ਬਾਕੀ ਅਕਾਲੀ ਤੇ ਬੀਜੇਪੀ ਉਹ ਵੀ ਦੋਨੋਂ ਵੰਡ ਚੁੱਕੇ ਆ ਪੂਰੀ ਤਰ੍ਹਾਂ, ਤੇ ਇਸ ਕਰਕੇ ਪੂਰੀ ਉਮੀਦ ਹੈ ਕਿ ਜਿਹੜਾ ਮਲਵਿੰਦਰ ਕੰਗ ਹੈ।
ਕਿਹੜੇ ਮੁੱਦਿਆਂ ਤੇ ਚੋਣ ਲੜ ਰਹੇ ਆ ਜੀ ਕੰਗ ਸਾਹਿਬ ਫਿਰ?
ਦੇਖੋ ਕੰਗ ਸਾਹਿਬ, ਮੁੱਦੇ ਤਾਂ ਉਹੀ ਨੇ।
ਕਿਹੜੇ ਜੀ?
ਮੈਂ ਇੱਕ ਗੱਲ ਪਹਿਲਾਂ ਬੇਨਤੀ ਕੀਤੀ ਸੀ ਵੀ ਜੇ ਆਪਾਂ ਕਹੀਏ ਨਹੀਂ ਬਹੁਤ ਸਾਰੀਆਂ ਸਾਡੀਆਂ ਸਾਰੀਆਂ ਆਸਾਂ ਪੂਰੀਆਂ ਹੋ ਗਈਆਂ, ਉਹ ਨਹੀਂ ਹੋਈਆਂ, ਪਰ ਜੇ ਅਸੀਂ ਹੈਲਥ ਤੇ ਐਜੂਕੇਸ਼ਨ, ਮੇਰੀ ਨਜ਼ਰਾਂ 'ਚ ਦੋ ਮੁੱਦੇ ਆ, ਜੇ ਸਾਡੇ ਦੇਸ਼ 'ਚੋਂ ਹੈਲਥ ਤੇ ਐਜੂਕੇਸ਼ਨ ਵੱਲ ਧਿਆਨ ਦਿੱਤਾ ਜਾਵੇ ਤਾਂ ਮੇਰੇ ਹਿਸਾਬ ਦੇ ਨਾਲ ਉਹ ਸਭ ਤੋਂ ਬਹੁਤ ਜ਼ਰੂਰੀ ਹੈ। ਪਰ ਮੈਂ ਇਹ ਨਹੀਂ ਕਹਿੰਦਾ ਵੀ ਹੈਲਥ ਤੇ ਐਜੂਕੇਸ਼ਨ 'ਚ ਸਭ ਕੁਝ ਹੋ ਗਿਆ, ਬਹੁਤ ਕੁਝ ਬਾਕੀ ਹੈ, ਪਰ ਪਹਿਲਾਂ ਦੇ ਨਾਲੋਂ ਜੇ ਤੁਸੀਂ ਕੰਪੇਅਰ ਕਰੋਗੇ ਪਿਛਲੀ ਸਰਕਾਰਾਂ ਦੇ ਨਾਲੋਂ ਹੈਲਥ ਤੇ ਐਜੂਕੇਸ਼ਨ ਦੋਨਾਂ 'ਚ ਕਾਫੀ ਸੁਧਾਰ ਆਇਆ।
ਐਜੂਕੇਸ਼ਨ ਵਾਲੇ ਤਾਂ ਜੀ ਬੈਠੇ ਆ ਜੀ ਅਨੰਦਪੁਰ ਸਾਹਿਬ ਮੋਰਚਾ ਲਾਈ ਜੀ।
ਮੈਂ ਬਿਲਕੁਲ ਤੁਹਾਨੂੰ ਸਹੀ ਗੱਲ ਹੈ, ਬਿਲਕੁਲ ਬਹੁਤ ਸਾਰੇ ਜਿਹੜੇ ਬੇਰੁਜ਼ਗਾਰ ਹੈ ਔਰ ਟੀਚਰ ਜਿਹੜੇ ਅਧਿਆਪਕ ਬੇਰੁਜ਼ਗਾਰ ਨੇ, ਉਹਨਾਂ ਨੂੰ ਨੌਕਰੀ ਨਹੀਂ ਮਿਲੀ। ਮੈਂ ਪਹਿਲਾਂ ਹੀ ਗੱਲ ਕਹੀ ਹੈ ਕਿ ਆਪਾਂ ਕੰਪੇਅਰ ਕਰਨਾ ਹੈ ਵੀ ਜੇਕਰ ਅਸੀਂ ਪਹਿਲੀਆਂ ਸਰਕਾਰਾਂ ਦੇ ਮੁਕਾਬਲੇ ਕੰਪੇਅਰ ਕਰੀਏ ਤਾਂ ਜਿਹੜੀ ਇਹ ਹੁਣ ਹੈ ਹੈਲਥ ਤੇ ਐਜੂਕੇਸ਼ਨ 'ਚ ਇਹਦੀਆਂ ਸੇਵਾਵਾਂ ਪਹਿਲੇ ਸਾਰਿਆਂ ਨਾਲੋਂ ਬਿਹਤਰ ਹੈ।
ਤੇ ਨਸ਼ਾ ਦੀ ਕਿਵੇਂ ਵੇਖਦੇ ਹੋ ਜੀ? ਕਿਉਂਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਤਾਂ ਸਿੱਧਾ ਹੀ ਕਹਿ ਦਿੱਤਾ ਵੀ ਰਾਘਵ ਚੱਢਾ ਦੇ ਨਜ਼ਦੀਕੀ ਆ ਕੁਝ ਪੁਲਿਸ ਆਫੀਸਰ ਜਿਹੜੇ ਮੇਰੇ ਹਲਕੇ 'ਚ ਨਸ਼ਾ ਵਿਕਾਉਂਦੇ ਆ ਜੀ।
ਦੇਖੋ ਮੈਂ ਕਹਿੰਦਾ ਵੀ ਇਹ ਤਾਂ ਕਿਸੇ ਪਾਰਟੀ ਦੀ ਤੰਦਰੁਸਤੀ ਦੀ ਨਿਸ਼ਾਨੀ ਆ, ਕੋਈ ਵੀ ਗੱਲ ਆ ਨਾ ਮੂੰਹ ਤੇ ਕਹਿ ਦੇਣੀ ਚਾਹੀਦੀ ਆ। ਮੈਂ ਤਾਂ ਆਪ ਕਹਿ ਦਿੰਦਾ ਜਿੱਥੇ ਕੋਈ ਸਾਡੇ ਕੋਈ ਕਸੂਰ ਹੈ ਕਿਸੇ ਦਾ, ਅਸੀਂ ਕਹਿ ਦਿੰਦੇ ਆ ਵੀ ਨਹੀਂ ਇੱਥੇ ਸਰਕਾਰ ਸਾਡੀ ਠੀਕ ਨਹੀਂ ਆ।
ਇੱਥੇ ਜੇ ਨਸ਼ਿਆਂ ਦੀ ਗੱਲ ਹੈ, ਨਸ਼ਿਆਂ ਦੀ ਗੱਲ ਦਿਖ ਰਿਹਾ ਕਿ ਕੋਸ਼ਿਸ਼ ਕਰ ਰਹੇ ਆ, ਪਰ ਅਸੀਂ ਨਾ ਮੈਂ ਤੁਹਾਡੇ ਨਾਲ ਸਹਿਮਤ ਹੈ ਕਿ ਨਸ਼ਿਆਂ 'ਚ ਜੋ ਕੁਝ ਹੋਣਾ ਚਾਹੀਦਾ ਉਹ ਕੁਝ ਨਹੀਂ ਹੋਇਆ। ਪਰ ਜੋ ਕੁੰਵਰ ਵਿਜੇ ਪ੍ਰਤਾਪ ਕਹਿ ਰਿਹਾ, ਮੈਂ ਉਹਨੂੰ ਵੀ ਵਧੀਆ ਬੰਦਾ, ਇਮਾਨਦਾਰ ਹੈ, ਪਾਰਟੀ ਛੱਡ ਕੇ ਤੇ ਨਹੀਂ ਗਿਆ ਕਿਸੇ ਪਾਸੇ ਵੀ, ਉਹਦੀ ਗੱਲ ਹੋ ਸਕਦਾ ਕੰਸੀਡਰ ਆਉਣ ਵਾਲੇ ਸਮੇਂ 'ਚ।
ਮੰਨਦੇ ਹੋ ਇਮਾਨਦਾਰ ਹੈ ਜੀ ਕੁੰਵਰ ਵਿਜੇ ਪ੍ਰਤਾਪ?
ਬਿਲਕੁਲ ਮੰਨਦਾ ਜੀ, ਬਿਲਕੁਲ।
ਫਿਰ ਉਹਨਾਂ ਦੀ ਕਿਉਂ ਨਹੀਂ ਸੁਣੀ ਜਾਂਦੀ ਜੀ? ਕੀ ਇਮਾਨਦਾਰ ਬੰਦਿਆਂ ਦੀ ਪਾਰਟੀ ਸੁਣਦੀ ਨਹੀਂ ਜੀ?
ਦੇਖੋ, ਮੇਰੀ ਗੱਲ ਸੁਣੋ, ਜਦੋਂ 70 ਸਾਲਾਂ ਦਾ ਗੰਦ ਪਿਆ ਵਾ ਨਾ ਕਿਸੇ ਪਾਸੇ, ਤਾਂ ਉਹਨੂੰ ਸਾਫ਼ ਕਰਨ ਦੇ ਵਿੱਚ ਨਾ ਟਾਈਮ ਤਾਂ ਲੱਗੂਗਾ। ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਉਹਨੂੰ ਟਾਈਮ ਲੱਗੂਗਾ, ਕਿਉਂਕਿ ਬਹੁਤ ਸਾਰੇ ਹੈ ਤਾਂ ਉੱਥੇ ਸਮਾਜ ਵਿੱਚ।
ਪਰ ਜਿਹੜਾ ਬੰਦਾ ਕਹਿੰਦਾ ਜੀ ਵੀ ਜਿਹੜੀ ਕੰਮ ਪੈਂਡਿੰਗ ਪਏ ਆ, ਬੇਅਦਬੀ ਦਾ ਮੁੱਦਾ ਮੈਂ ਮਿੰਟਾਂ 'ਚ ਕਰ ਦੂੰਗਾ, ਮੈਨੂੰ ਦਿਓ ਤਾਂ ਸਹੀ ਕਮਾਂਡ, ਫਿਰ ਉਹ ਕਿਉਂ ਟਾਈਮ ਲੱਗੂਗਾ ਜੀ ਉਹਨੂੰ?
ਬਿਲਕੁਲ ਜੀ, ਬਿਲਕੁਲ, ਤੁਹਾਡੀ ਗੱਲ ਬਿਲਕੁਲ ਠੀਕ ਹੈ। ਉਹ ਕਹਿੰਦੇ ਅਸੀਂ ਇਸ ਪਾਸੇ ਵੱਲ ਨੂੰ ਚੱਲ ਰਹੇ ਹਾਂ, ਅਸੀਂ ਪਬਲਿਕ ਨਹੀਂ ਜਿਹੜੀ ਪਬਲਿਸ਼ ਨਹੀਂ ਗੱਲ ਕਰ ਸਕਦੇ, ਪਰ ਇਸ ਪਾਸੇ ਵੱਲੋਂ ਅਸੀਂ ਚੱਲ ਰਹੇ ਹਾਂ। ਜਿਹੜਾ ਬੇਅਦਬੀ ਦਾ ਮੁੱਦਾ ਇਹ ਅਸੀਂ ਇਹਨੂੰ ਜਿਹੜਾ ਪਹਿਲ ਦੇ ਆਧਾਰ ਤੇ ਲੈ ਰਹੇ ਹਾਂ, ਪਰ ਬਹੁਤ ਸਾਰੀਆਂ ਅੜਚਣਾਂ ਜਿਹੜੀਆਂ ਹੈਗੀਆਂ ਨੇ ਵੀ ਉਹਨਾਂ ਬਾਅਦ ਅਸੀਂ ਦੂਰ ਕਰਨ ਦੇ ਲਈ ਲੱਗੇ ਹੋਏ ਹਾਂ।
ਤੁਸੀਂ ਹੈਲਥ ਐਜੂਕੇਸ਼ਨ ਦੀ ਗੱਲ ਕੀਤੀ, ਪੰਜਾਬ ਲੈਵਲ ਦੀ ਹੋ ਗਈ। ਸ੍ਰੀ ਅਨੰਦਪੁਰ ਸਾਹਿਬ ਦੇ ਮੁੱਦੇ ਕਿਹੜੇ ਨੇ ਜੀ? ਕੀ ਇੱਥੋਂ ਦੀਆਂ ਕੋਈ ਗਲੀਆਂ ਨਾਲੀਆਂ ਦੇ ਮੁੱਦੇ ਨੇ, ਕੀ ਇੱਥੋਂ ਦੇ ਕੋਈ ਪੁਲ ਜਿਹੜੇ ਹੈਗੇ ਜਾਂ ਪੱਕੀਆਂ ਸੜਕਾਂ ਜਾਂ ਹੋਰ ਹਾਈਵੇ ਦਾ ਕੋਈ ਚੀਜ਼ ਜਾਂ ਇਤਿਹਾਸਕ ਸਥਾਨਾਂ ਦੀ ਕੋਈ ਗੱਲ ਆ, ਇੱਥੋਂ ਦੇ ਕੀ ਨੇ ਜੀ?
ਦੇਖੋ ਜੀ, ਮੈਂ ਤਾਂ ਕਹਾਂਗਾ, ਜੇ ਮੈਨੂੰ ਐਜ਼ ਕੁਲਦੀਪ ਸਿੰਘ ਪੁੱਛਣਾ ਜਾਂ ਸਮਰਥਕ ਮੈਂ ਪਾਰਟੀ ਦਾ ਅਹੁਦੇਦਾਰ ਨਹੀਂ, ਪਹਿਲੀ ਗੱਲ ਮੈਂ ਇਹ ਗੱਲ ਕਹਾਂਗਾ ਵੀ ਮੁੱਦੇ ਪੂਰੇ ਦੁਨੀਆ ਦੇ ਸਭ ਤੋਂ ਪਹਿਲਾਂ ਤਾਂ ਲੋਕਾਂ ਨੂੰ ਬਚਾਉਣਾ ਮੁੱਦਾ ਹੁੰਦਾ, ਜੰਗਾਂ ਯੁੱਧਾਂ ਤੋਂ ਸ਼ਾਂਤੀ ਜਿਹੜੀ ਹੈ ਪੈਦਾ ਕਰਨੀ ਹੁੰਦੀ ਹੈ। ਅੱਜ ਸਾਡੇ ਵੱਡੇ ਕਾਰਪੋਰੇਟ ਘਰਾਣੇ ਆ ਜਾਂ ਜਿਹੜੇ ਆ ਬੜੇ ਖਤਰਨਾਕ ਸਿਆਸਤਦਾਨ ਹੈ, ਉਹ ਧਰਮਾਂ ਤੇ ਜਾਤਾਂ ਦੇ ਨਾਂ ਤੇ ਲੋਕਾਂ ਨੂੰ ਵੰਡ ਰਹੇ ਨੇ, ਇਲਾਕਿਆਂ ਦੇ ਨਾਮ ਤੇ ਲੋਕਾਂ ਨੂੰ ਵੰਡ ਰਹੇ ਆ। ਸਭ ਤੋਂ ਪਹਿਲਾਂ ਲੋਕਾਂ ਨੂੰ ਬਚਾਉਣਾ ਹੈ। ਜਿਵੇਂ ਕਿ ਤੁਸੀਂ ਦੇਖਿਆ ਹੋਣਾ ਜਿਹੜਾ ਹਮਾਸ ਤੇ ਉਹਦੀ ਫਲਸਤੀਨ ਤੇ ਇਜ਼ਰਾਈਲ ਦੀ ਜੰਗ ਹੈ, ਬੱਚੇ ਰੋਟੀ ਮੰਗ ਰਹੇ ਆ, ਉਹਨਾਂ ਤੇ ਬੰਬ ਸਿੱਟੇ ਜਾ ਰਹੇ ਨੇ। ਅੱਜ ਮੁੱਦਾ ਉਹ ਹੈ, ਸਾਨੂੰ ਲੋਕਾਂ ਨੂੰ ਬਚਾਉਣ ਵਾਸਤੇ ਸਭ ਤੋਂ ਵੱਡਾ ਉਪਰਾਲਾ ਕਰਨਾ ਚਾਹੀਦਾ। ਉਹਦੇ ਵਾਸਤੇ ਮੈਂ ਕਹਿੰਦਾ ਕਿਉਂ ਨਹੀਂ ਜਿਹੜੇ ਸਾਡੇ ਲੀਡਰ ਨੇ ਵੱਡੇ ਵੱਡੇ, ਕਿਉਂ ਨਹੀਂ ਜੰਗ ਦੇ ਮੈਦਾਨ ਦੇ ਵਿੱਚ ਮੂਹਰਲੀ ਕਤਾਰਾਂ 'ਚ ਆਪਣੇ ਬੱਚਿਆਂ ਨੂੰ ਭੇਜਦੇ, ਸਟੇਨ ਗੰਨਾਂ ਦੇ ਕੇ, ਬੰਬ ਦੇ ਕੇ, ਚਲੋ ਵੀ ਲੜੋ ਤੁਸੀਂ ਦੂਜੇ ਦੇਸ਼ ਦੇ ਮੁਕਾਬਲੇ। ਇਹਨਾਂ ਨੇ ਲੋਕਾਂ ਨੂੰ ਮਰਵਾਉਣਾ ਹੀ ਹੁੰਦਾ, ਇਹਨਾਂ ਨੇ ਆਪਣੇ ਬੱਚੇ ਨਹੀਂ, ਆਪਣੇ ਬੱਚੇ ਸੇਵ ਕਰਨੇ ਹੁੰਦੇ ਆ।
ਇਹ ਇੱਕ ਕਾਨੂੰਨ ਨਹੀਂ ਹੋਣਾ ਚਾਹੀਦਾ ਜੀ? ਜੇ ਕੋਈ ਜੰਗ ਵਰਗੇ ਹਾਲਾਤ ਪੈਦਾ ਹੁੰਦੇ ਤਾਂ ਸਭ ਤੋਂ ਪਹਿਲਾਂ ਜੀ ਜਿਹੜਾ ਮੰਤਰੀ ਬਣਾਇਆ ਹੋਇਆ, ਜਿਹਨੂੰ ਇੰਨਾ ਲੋਕਾਂ ਨੇ ਮਤਲਬ ਕਿ ਵਿਸ਼ਵਾਸ ਕੀਤਾ, ਉਹਦੇ ਬੱਚੇ ਸਭ ਤੋਂ ਪਹਿਲਾਂ ਫੌਜ ਦੇ ਵਿੱਚ ਜਾਂ ਬਿਨਾਂ ਸ਼ਰਤ ਭਰਤੀ ਕੀਤੇ ਜਾਣਗੇ ਜੀ।
ਬਿਲਕੁਲ ਜੀ, ਬਿਲਕੁਲ। ਮੈਂ ਤਾਂ ਕਹਿੰਦਾ ਉਹਨਾਂ ਨੂੰ ਸਮਾਂ ਜੰਗ ਦੀ ਮੂਹਰਲੀ ਕਤਾਰ 'ਚ ਪਾਉਣਾ ਚਾਹੀਦਾ ਉਹਨਾਂ ਦਾ, ਆਪਣੇ ਆਪ ਅਮਨ ਸ਼ਾਂਤੀ ਹੋ ਜਾਊਗੀ ਦੁਨੀਆ ਦੇ ਵਿੱਚ। ਜੇ ਉਹਨੂੰ ਜੰਗ ਦੀ ਮੂਹਰਲੀ ਕਤਾਰ 'ਚ ਬੱਚੇ ਮੰਤਰੀਆਂ ਦੇ ਬੱਚੇ ਹੋਣਗੇ ਤਾਂ ਆਪੇ ਅਮਨ ਸ਼ਾਂਤੀ ਹੋ ਜਾਊਗੀ।
ਜਦੋਂ ਨਾਲੇ ਇਹਦੇ ਨਾਲ ਦੋ ਗੱਲਾਂ ਹੋਣਗੀਆਂ ਜੀ। ਇੱਕ ਤਾਂ ਉਹੀ ਬੰਦੇ ਅੱਗੇ ਆਉਣਗੇ ਜਿਹੜੇ ਦਿਲੋਂ ਕਿ ਚਾਹਣਗੇ ਵੀ ਸਾਡੇ ਦੇਸ਼ ਦੀ ਤਰੱਕੀ ਹੋਵੇ, ਲੋਕਾਂ ਦਾ ਭਲਾ ਹੋਵੇ, ਚਾਹੇ ਸਾਨੂੰ ਜਾਨਾਂ ਦੇਣੀਆਂ ਪੈ ਜਾਵੇ। ਕਿਉਂਕਿ ਅੱਜ ਕੱਲ੍ਹ ਬਿਆਨ ਹੀ ਦਿੱਤੇ ਜਾਂਦੇ ਆ ਜੀ ਵੀ ਜਾਨ ਦੇ ਦਿਆਂਗੇ, ਜਾਨ ਕੋਈ ਨਹੀਂ ਜੀ ਦਿੰਦਾ।
ਨਾ ਜੀ ਨਾ ਜਾਨ।
ਉਹ ਕਿਸਾਨਾਂ ਦੇ ਉੱਤੇ ਜੀ ਪੰਜਾਬ ਸਰਕਾਰ ਨੇ ਵੀ ਇਹੀ ਕੀਤਾ ਜੀ, ਕਿਸਾਨਾਂ ਨੂੰ ਤਾੜ ਤਾਂ ਉਹ ਮੁੰਡਾ ਸ਼ੁਭਕਰਨ ਮਰ ਗਿਆ ਜੀ। ਕਿਹੜੇ ਲੀਡਰ ਦਾ ਮਰਿਆ ਜੀ ਬੱਚਾ ਜੀ?
ਹਾਂ, ਸ਼ੁਭਕਰਨ ਜਿਹੜਾ ਮਰਿਆ, ਵੈਸੇ ਤਾਂ ਹਰਿਆਣੇ ਵਾਲੇ ਪੁਲਿਸ ਵਾਲਿਆਂ ਦੀ ਗੋਲੀ ਨਾਲ ਮਰਿਆ
ਪਰ ਪੰਜਾਬ ਸਾਈਡ ਸੀ ਜੀ ਉਹ।
ਤੇ ਸੀਗਾ ਉਹ। ਮੈਂ ਇਹ ਨਹੀਂ ਕਹਿੰਦਾ ਕੋਈ ਜ਼ਿੰਮੇਵਾਰੀ ਤੋਂ ਭੱਜ ਸਕਦਾ, ਪਰ ਉੱਥੇ ਜਿਹੜਾ ਨਾ ਜਿਵੇਂ ਬਾਰਡਰ ਦੇ ਉੱਤੇ ਜਿਹੜੀ ਗੱਲ ਹੋ ਰਹੀ ਆ, ਬਾਰਡਰ ਤੇ ਆਪਾਂ ਕਹਿ ਨਹੀਂ ਸਕਦੇ ਵੀ ਬਾਰਡਰ ਤੇ ਕਿਸਾਨਾਂ ਨੂੰ ਵੀ ਤੁਸੀਂ ਉੱਧਰ ਜਾ ਕੇ ਗੋਲੀ ਖਾਓ ਜਾਂ ਸਾਡੇ ਵੱਲ ਨਾ ਖਾਓ, ਇੱਦਾਂ ਨਹੀਂ ਆਪਾਂ ਕਹਿ ਸਕਦੇ। ਉਹ ਹੈ ਵੀ ਚਲੋ ਇਹਨਾਂ ਨੇ ਕਿਸਾਨਾਂ ਨੂੰ ਉੱਥੇ ਹੁਣ ਹਰਿਆਣੇ ਨੇ ਰੋਕਿਆ ਵਾ ਨਾ, ਉਹਦੇ ਪੰਜਾਬ ਸਰਕਾਰ ਦਾ ਮੈਨੂੰ ਨਹੀਂ ਲੱਗਦਾ ਕਸੂਰ।
ਫਿਰ ਇਨਸਾਫ ਤਾਂ ਨਹੀਂ ਮਿਲਿਆ ਜੀ, ਅਣਪਛਾਤੀ। ਫਿਰ ਆਪਾਂ ਸੁਖਬੀਰ ਬਾਦਲ ਨੂੰ ਕਹਿੰਦੇ ਸੀ ਤੂੰ ਅਣਪਛਾਤੀ ਤੇ ਕਰਤਾ, ਇੱਥੇ ਕਿਹੜੇ ਨਾਮ ਹੋ ਗਏ ਜੀ?
ਉਹ ਪੰਜਾਬ ਵਿੱਚ ਸੀ ਜੀ, ਉਹ ਪੰਜਾਬ ਸੀ, ਪੰਜਾਬ ਦੀ ਪੁਲਿਸ ਨੇ ਗੋਲੀ ਚਲਾਈ ਸੀਗੀ। ਹੁਣ ਹਰਿਆਣੇ ਦੀ ਪੁਲਿਸ ਨੇ ਗੋਲੀ ਚਲਾਈ ਆ ਉੱਥੇ ਕਿਸਾਨਾਂ ਦੇ ਉੱਤੇ।
ਗੋਲੀ ਦੇ ਜਿਹੜਾ ਗੋਲੀ ਦਾ ਬੋਲਟ ਹੁੰਦਾ ਜੀ, ਉਹ ਤੋਂ ਤਾਂ ਪਤਾ ਹੀ ਲੱਗਦਾ ਕਿਹਦੇ ਕੋਲ ਹੈ ਜੀ, ਉਹ ਦਿੱਤੀ ਹੋਈ ਗਨ ਕਿਹਦੀ ਸੀਗੀ, ਕਿਹੜੇ ਪੁਲਿਸ ਅਫਸਰ ਦੀ ਸੀ ਜੀ।
ਨਹੀਂ, ਇਹ ਤਾਂ ਦੇਖੋ ਸਾਫ਼ ਆ ਚੁੱਕਿਆ, ਇਨਕੁਆਰੀ ਦੀ ਗੱਲ ਅਲੱਗ ਹੈ, ਮੈਂ ਇਨਕੁਆਰੀ ਦੀ ਗੱਲ ਨਹੀਂ ਕਰੂੰਗਾ ਕਿਹੜੇ ਪੁਲਿਸ ਅਧਿਕਾਰੀ ਇਨਕੁਆਰੀ ਕਰ ਰਹੇ ਨੇ, ਪਰ ਇੱਕ ਗੱਲ ਸਾਫ਼ ਹੈ ਕਿ ਉਹ ਹਰਿਆਣਾ ਪੁਲਿਸ ਦੀ ਗੋਲੀ ਦਾ ਸ਼ਿਕਾਰ ਹੀ ਹੋਇਆ।
ਹਾਂਜੀ ਹਾਂਜੀ, ਹਰਿਆਣਾ ਦੀ ਉਹ ਹੋਇਆ, ਪਰ ਹਰਿਆਣਾ ਦਾ ਵੀ ਬੰਦਾ ਤਾਂ ਫੜ ਰਿਹਾ ਹੋਣਾ ਚਾਹੀਦਾ ਜੀ, ਉਹ ਤਾਂ ਡਿਊਟੀ ਸਾਡੀ ਹੈ ਨਾ ਜੀ, ਸ਼ੱਕ ਆਪਾਂ ਨੇ ਫੜਨਾ।
ਬਿਲਕੁਲ ਬਿਲਕੁਲ ਫੜ ਹੋਣਾ ਚਾਹੀਦਾ ਹੈ, ਪੰਜਾਬ ਸਰਕਾਰ ਨੂੰ ਇਹਦੇ ਲਈ ਕੋਸ਼ਿਸ਼ਾਂ ਜਾਰੀ ਕਰਨੀਆਂ ਚਾਹੀਦੀਆਂ ਔਰ ਉਹ ਬੰਦੇ ਨੂੰ ਸਜ਼ਾ ਮਿਲਣੀ ਚਾਹੀਦੀ ਫੜ ਕੇ ਜੀ।
ਮਾਲਵਿੰਦਰ ਕੰਗ ਹੋਰਾਂ ਦੀ ਸ਼ਖਸੀਅਤ ਨੂੰ ਕਿਵੇਂ ਵੇਖਦੇ ਹੋ ਜੀ?
ਮੈਂ ਕਿਹਨੂੰ, ਮਾਲਵਿੰਦਰ ਕੰਗ ਨੂੰ?
ਹਾਂਜੀ,
ਹਾਂਜੀ, ਬੜੀ ਵਧੀਆ ਨੌਜਵਾਨ ਮੁੰਡਾ ਹੈ, ਪਹਿਲੀ ਵਾਰ ਇਲੈਕਸ਼ਨ ਲੜ ਰਿਹਾ ਤੇ ਕਾਮਨਾ ਕਰਦੇ ਹਾਂ ਕਿ ਸਾਫ਼ ਸੁਥਰਾ ਆਪਣਾ ਕੰਮ ਕਰੇਗਾ, ਕਾਮਨਾ ਕਰਦਾ ਮੈਂ ਤਾਂ ਇਸ ਗੱਲ ਦੀ, ਔਰ ਵਧੀਆ ਸਾਰੇ ਸਾਡੀ ਆਸਾਂ ਤੇ ਪੂਰਾ ਉਤਰੇਗਾ।
ਅੱਜ ਤੁਸੀਂ ਇੱਥੇ ਖੜੇ ਹੋ ਸਮਰਥਨ ਦੇ ਵਿੱਚ, ਕੱਲ੍ਹ ਨੂੰ ਉਹਨਾਂ ਨੇ ਲੋਕਾਂ ਦੇ ਲਈ ਜੋ ਵਾਅਦੇ ਕੀਤੇ ਨਹੀਂ ਪੂਰੇ ਕੀਤੇ ਜੀ, ਵਿਰੋਧ 'ਚ ਵੀ ਖੜੋਗੇ?
ਦੇਖੋ ਗੱਲ ਸੁਣੋ, ਮੈਂ ਪਹਿਲਾਂ ਵੀ ਤੁਹਾਡੇ ਇੱਕ ਸਟੇਜ ਤੇ ਗੱਲ ਕਰੀ ਸੀਗੀ ਵੀ ਅਸੀਂ ਜਿੱਥੇ ਲੋੜ ਵਿਰੋਧ ਕਰਨ ਦੀ ਹੁੰਦੀ ਅਸੀਂ ਕਰਦੇ ਹਾਂ। ਆ ਸਾਡੇ ਕੋਲ ਏਟਕ ਦੇ ਸਾਥੀ ਖੜੇ ਆ, ਚਾਰ ਚਫੇਰੇ ਏਟਕ ਦੇ ਸਾਥੀ ਖੜੇ ਆ, ਅਸੀਂ ਵਿਰੋਧ ਕਰਦੇ ਆ ਜਿੱਥੇ ਸਾਡੀ ਲੋੜ ਪਵੇ, ਐਦਾਂ ਨਹੀਂ ਹੈ। ਪਰ ਮੈਂ ਤਾਂ ਜਿਵੇਂ ਬਾਰ-ਬਾਰ ਕਿਹਾ ਵੀ ਜਦੋਂ ਅਸੀਂ ਦੇਖ ਲਿਆ ਨਾ ਬੀਜੇਪੀ, ਅਕਾਲੀ, ਕਾਂਗਰਸ, ਬੀਜੇਪੀ, ਆਪ, ਇਹ ਸਾਰੇ ਕਹਿੰਦੇ ਆ ਵੀ ਜੇ ਚਾਰਾਂ ਦੀ ਅਸੀਂ ਤੁਲਨਾ ਕਰੀਏ ਤਾਂ ਫਿਰ ਆਪ ਦਾ ਹੀ ਸਮਰਥਨ ਕਰਨਾ ਬਣਦਾ। ਬਾਕੀ ਮੈਂ ਇਹ ਨਹੀਂ ਕਹਿੰਦਾ, ਮੈਂ ਬਾਰ-ਬਾਰ ਕਹਿ ਰਿਹਾ ਵੀ ਇਹ ਨਹੀਂ ਕਹਿੰਦਾ ਵੀ ਆਪ ਤਾਂ ਵੀ ਜਿਵੇਂ ਦੇਵਤੇ ਉੱਪਰੋਂ ਉਤਰ ਕੇ ਆਏ ਆ, ਐਦਾਂ ਦੀ ਗੱਲ ਕੋਈ ਨਹੀਂ ਹੈ। ਬਹੁਤ ਸਾਰੀਆਂ ਕਮੀਆਂ ਕਮਜ਼ੋਰੀਆਂ ਹੈਗੀਆਂ ਜਿਹੜੀਆਂ ਤੁਸੀਂ ਦੱਸੀਆਂ,
ਜਿਹੜੇ ਬੰਦਿਆਂ ਨੂੰ ਆਪਾਂ ਕਹਿੰਦੇ ਜੀ ਚੋਰ ਠੱਗ ਲੁਟੇਰੇ ਨੇ ਜੀ ਇਹ ਪਾਰਟੀਆਂ ਵਾਲੇ, ਉਹਨਾਂ ਪਾਰਟੀਆਂ ਦੇ ਬੰਦੇ ਸ਼ਾਮਲ ਹੋਈ ਜਾ ਰਹੇ ਜੀ। ਜਿਹੜੇ ਵਰਕਰ ਮਿਹਨਤ ਕਰਦੇ ਮਰ ਗਏ ਉਹਨਾਂ ਨੂੰ ਟਿਕਟਾਂ ਨਹੀਂ ਜੀ।
ਇਹ ਕਮੀਆਂ ਹੈਗੀਆਂ ਨੇ, ਇਹ ਕਮੀਆਂ ਹੈਗੀਆਂ, ਮੈਂ ਤੁਹਾਡੇ ਨਾਲ ਮੰਨਦਾ ਵੀ ਜਿਹੜੇ ਉਹਨਾਂ ਨੂੰ ਕਿਤੇ ਨਾ ਕਿਤੇ ਜਿਹੜਾ ਨਜ਼ਰਅੰਦਾਜ਼ ਕੀਤਾ ਜਾ ਰਿਹਾ ਤੇ ਇਹ ਗੱਲਾਂ ਉੱਪਰ ਪਹੁੰਚਦੀ ਵੀ ਹੈਗੀਆਂ ਨੇ। ਐ ਨਹੀਂ ਹੈ ਹੁਣ ਜਿਵੇਂ ਸਾਨੂੰ ਹੀ ਫੋਨ ਆ ਰਹੇ ਆ ਕਈ ਵਾਰ, ਦੱਸੋ ਤੁਹਾਨੂੰ ਕਿਹੜਾ ਅਹੁਦਾ ਦਈਏ, ਅਸੀਂ ਨਹੀਂ ਅਹੁਦਾ ਲੈਣਾ। ਮੈਨੂੰ ਕਈ ਵਾਰ ਫੋਨ ਆ ਲਏ ਚੰਡੀਗੜ੍ਹ ਤੋਂ, ਦਿੱਲੀ ਤੋਂ, ਦੱਸੋ ਤੁਹਾਨੂੰ ਕਿਹੜਾ ਅਹੁਦਾ ਦਈਏ। ਮੈਂ ਕਿਹਾ ਜੀ ਨਹੀਂ ਅਹੁਦਾ ਨਹੀਂ ਚਾਹੀਦਾ, ਮੈਨੂੰ ਤਾਂ ਪੰਜਾਬ ਦਾ ਸਾਫ਼ ਸੁਥਰਾ ਵਾਤਾਵਰਨ ਚਾਹੀਦਾ, ਜਿਵੇਂ ਕਿ ਪਹਿਲਾਂ ਰੰਗਲਾ ਪੰਜਾਬ ਸੀ ਸਾਡਾ, ਉੱਦਾਂ ਸਾਡਾ ਰੰਗਲਾ ਪੰਜਾਬ ਬਣਨਾ ਚਾਹੀਦਾ। ਫਿਰ bhagwant mann 'ਤੇ ਮੈਂ ਆਸ਼ਾ ਕਰਦਾ ਅਜੇ ਤੱਕ ਇਹਦੇ 'ਤੇ ਕੋਈ ਕਿਸਮ ਦਾ ਭ੍ਰਿਸ਼ਟਾਚਾਰ ਦਾ ਜਿਹੜਾ ਦੋਸ਼ ਨਹੀਂ ਲੱਗਿਆ। ਸਭ ਤੋਂ ਵੱਡੀ ਬੁਰਾਈ ਜੇ ਸਾਡੇ ਸਮਾਜ ਵਿੱਚ ਹੈ ਉਹ ਭ੍ਰਿਸ਼ਟਾਚਾਰ ਹੈ, ਉਹ ਭ੍ਰਿਸ਼ਟਾਚਾਰ ਹੈ। ਮੈਂ ਇਹ ਨਹੀਂ ਕਹਿੰਦਾ ਭ੍ਰਿਸ਼ਟਾਚਾਰ ਖਤਮ ਹੋ ਗਿਆ ਇਸ ਸਰਕਾਰ ਦੇ, ਪਰ ਇਹ ਜ਼ਰੂਰ ਕਹੂੰਗਾ ਪਹਿਲਿਆਂ ਦੇ ਮੁਕਾਬਲੇ ਘੱਟ ਹੈ।
ਸੋ ਬਿਲਕੁਲ ਸਮਰਥਕ ਨੇ, ਵਰਕਰ ਨੇ, ਆਗੂ ਵੀ ਕਹਿ ਸਕਦੇ, ਕਿਉਂਕਿ ਜਿਵੇਂ ਦੇ ਇਹਨਾਂ ਦੇ ਵਿਚਾਰ ਹੈ, ਗੱਲਾਂ ਦੀ ਨੌਲੇਜ ਹੈ। ਤਾਂ ਆਪ ਆਗੂ ਕੁਲਦੀਪ ਸਿੰਘ ਜੇਈ ਹੋਰੀ, ਉਹਨਾਂ ਨਾਲ ਗੱਲਬਾਤ ਕੀਤੀ।
ਸੋ ਸਾਹਮਣੇ ਤੁਸੀਂ ਵੇਖ ਸਕਦੇ ਹੋ ਮਾਲਵਿੰਦਰ ਕੰਗ ਹੋਰੀ ਵੀ ਪਹੁੰਚ ਚੁੱਕੇ ਨੇ, ਡਾਕਟਰ ਚਰਨਜੀਤ ਜੀ, ਦਿਨੇਸ਼ ਚੱਡਾ ਜੀ, ਹਰਜੋਤ ਬੈਂਸ ਜੀ, ਅਨਮੋਲ ਗਗਨ ਮਾਨ ਇਸ ਵੇਲੇ ਸੰਬੋਧਨ ਕਰ ਰਹੇ ਨੇ। ਸੋ ਜੈ ਕਿਸ਼ਨ ਰੋੜੀ ਪਹੁੰਚੇ ਹੋਏ ਨੇ। 9 ਹਲਕੇ ਜਿਹੜੇ ਸ੍ਰੀ ਅਨੰਦਪੁਰ ਸਾਹਿਬ ਦੇ ਨੇ, ਤਾਂ ਉਹਨਾਂ ਤੋਂ ਹਰ ਇੱਕ ਵਿਧਾਇਕ ਆਪਣੇ ਨਾਲ ਆਪਣੇ ਸਮਰਥਕ ਲੈ ਕੇ ਪਹੁੰਚੇ ਨੇ। ਕੁਝ ਦੇਰ ਬਾਅਦ bhagwant mann ਹੋਰੀ ਇੱਥੋਂ ਲੋਕਾਂ ਨੂੰ ਸੰਬੋਧਨ ਕਰਨਗੇ ਤੇ ਮਾਰਚ ਜਿਹੜਾ ਹੈਗਾ ਇਹ ਕੱਢਿਆ ਜਾਵੇਗਾ। ਸੋ ਅਨਮੋਲ ਗਗਨ ਮਾਨ ਜੀ ਨੇ ਚੈਲੰਜ ਕਰਤਾ ਵੀ ਇੱਕ ਵੀ ਸੀਟ ਹੋਰ ਕੋਈ ਪਾਰਟੀ ਕੱਢ ਕੇ ਦਿਖਾ ਦੇਵੇ, ਇੱਕ ਵੀ ਸੀਟ। 13-0 ਕਹਿੰਦੇ ਹੋਣ ਵਾਲਾ ਹੈ। ਸੋ
ਸਨੀ ਭਾਜੀ ਕਿੱਦਾਂ? ਮੈਨੂੰ ਨੰਬਰ ਤਾਂ ਦਿਓ ਆਪਣਾ।
ਕੁਛ ਦੇਰ ਪਹਿਲਾਂ ਇੱਥੋਂ ਅਨਾਉਂਸਮੈਂਟਾਂ ਵੀ ਹੋ ਕੇ ਹਟੀਆਂ, ਕਿਉਂਕਿ ਜਿੱਥੇ ਆਮ ਆਦਮੀ ਪਾਰਟੀ ਦੀ ਰੈਲੀ ਹੈ, ਇਹ ਰੈਲੀ ਕੁਝ ਚੋਰਾਂ ਦੀ ਰੈਲੀ ਵੀ ਬਣ ਗਈ ਹੈ, ਕਿਉਂਕਿ ਇੱਥੇ ਕਹਿੰਦੇ 5 ਮੋਬਾਈਲ ਕੱਢ ਲਏ ਜੀ, ਅਨਾਉਂਸਮੈਂਟਾਂ ਕਰ ਰਹੇ ਸੀਗੇ ਜੀ। ਮੋਬਾਈਲ ਸਾਂਭਿਆ ਹੋਇਆ ਜੀ ਤੁਸੀਂ ਆਪਣਾ?
ਹਾਂ, ਬਿਲਕੁਲ ਜੀ, ਬਿਲਕੁਲ।
ਸੁਣ ਲਈ ਸੀ ਅਨਾਉਂਸਮੈਂਟ ਜੀ?
ਹਾਂਜੀ ਹਾਂਜੀ,
ਸੋ 5 ਮੋਬਾਈਲ ਜਿਹੜੇ ਇੱਥੇ ਕੱਢ ਚੁੱਕੇ ਆ, ਕਿਉਂਕਿ ਚੋਰ ਹਰ ਕਿਤੇ ਦਾਅ ਲਾ ਲੈਂਦੇ ਹੁੰਦੇ ਆ, ਪਰ ਇਹ ਮੁੱਖ ਮੰਤਰੀ ਦੀ ਰੈਲੀ ਆ, ਘੱਟੋ ਘੱਟ ਚੋਰਾਂ ਨੂੰ ਮੁੱਖ ਮੰਤਰੀ ਦਾ ਡਰ ਨਹੀਂ ਹੈਗਾ ਜੀ। ਹਾਂਜੀ, ਚੋਰ ਆਪਣਾ ਦਾਅ ਤਾਂ ਹਰੇਕ ਕਿਤੇ ਲਾ ਹੀ ਲੈਂਦੇ ਆ ਜੀ।
ਬਿਲਕੁਲ ਠੀਕ। ਹਰੇਕ ਜਗ੍ਹਾ ਲਾਉਂਦੇ ਜੀ, ਕੋਈ ਧਾਰਮਿਕ ਸਥਾਨ ਹੋਵੇ, ਕਿਤੇ ਵੀ ਹੋਵੇ।
ਕੋਈ ਦਿਨ ਅਜਿਹਾ ਆਊਗਾ ਜੀ ਵੀ ਸੂਬੇ ਦੇ ਲੋਕ ਖੁਸ਼ਹਾਲ ਮਹਿਸੂਸ ਕਰਨਗੇ, ਪੂਰੇ ਆਜ਼ਾਦ, ਵੀ ਜਿੱਥੇ ਮਰਜ਼ੀ ਫਿਰੀ ਜਾਓ, ਜਿਵੇਂ ਦੁਬਈ ਦੇ ਵਿੱਚ ਫਿਰਦੇ ਆ ਜੀ।
ਬਿਲਕੁਲ ਜੀ, ਬਿਲਕੁਲ।
ਆਊਗਾ ਜੀ ਕੋਈ ਦਿਨ ਅਜਿਹਾ ਜੀ?
ਹਾਂਜੀ, ਬਿਲਕੁਲ ਆਉਂਗਾ ਜੀ, ਆਣੇ ਵਾਲਾ ਜੀ ਹੁਣ।
ਕਦੋਂ ਆਊਗਾ ਜੀ? ਮੁੱਖ ਮੰਤਰੀ ਦੀ ਰੈਲੀ 'ਚ ਚੋਰੀਆਂ ਹੋ ਜਾਂਦੀਆਂ ਜੀ।
ਇਹ ਦਿਨ ਭਾਜੀ ਉਸ ਦਿਨ ਆਣਾ, ਇਕੱਲੇ ਮੁੱਖ ਮੰਤਰੀ ਸਾਹਿਬ ਵੀ ਕੁਝ ਨਹੀਂ ਕਰ ਸਕਦੇ, ਸਾਨੂੰ ਆਪ ਲੋਕਾਂ ਨੂੰ ਵੀ ਜ਼ਿੰਮੇਵਾਰ ਹੋਣਾ ਪੈਣਾ।
ਪਰ ਕਾਨੂੰਨ ਬਾਈ ਜਦੋਂ ਡੰਡਾ ਸਖਤ ਹੋਊਗਾ, ਹੁਣ ਉਹ ਦੁਬਈ ਦੇ ਵਿੱਚ ਗੁੱਟੇ ਲਾ ਦਿੰਦੇ ਆ, ਜਿਹਨੇ ਕੁਛ ਚੱਕ ਲਿਆ ਉਹਦਾ ਗੁੱਟੇ ਲਾ ਦੇਣਾ ਜੀ।
ਨਹੀਂ
ਜਦੋਂ ਅਜਿਹੇ ਸਖਤ ਕਾਨੂੰਨ ਹੋਣਗੇ ਤੁਹਾਨੂੰ ਲੱਗਦਾ ਨਹੀਂ ਵੀ
ਜਦੋਂ ਕੋਈ ਵੀ ਬੰਦਾ ਅਪਰਾਧ ਕਰਦਾ ਹੈ, ਉਹ ਕੋਈ ਨਾ ਕੋਈ ਆਪਣੇ ਬਚਾਅ ਖਾਤਰ ਕਿਸੇ ਨਾ ਕਿਸੇ ਦਾ ਇਸਤੇਮਾਲ ਕਰਦਾ ਹੈ। ਉਹਦੀ ਆਪਾਂ ਸਮਾਜ ਹੈ, ਉਹਦੀ ਆਪਾਂ ਬਚਾਅ ਕਰਾਉਣ ਦੇ ਵਿੱਚ ਪੂਰਾ ਜ਼ੋਰ ਪਾਉਂਦੇ। ਜਦੋਂ ਸਾਰੇ ਸਮਾਜ 'ਚ ਅਸੀਂ ਆਪ ਇਕੱਲਾ ਇਕੱਲਾ ਬੰਦਾ ਸੁਧਰੂਗਾ ਤਾਂ ਸਮਾਜ ਸੁਧਰ ਸਕਦਾ। ਜੇ ਹੁਣ ਅਸੀਂ ਕਚਰਾ ਸਿੱਟਦੇ ਆ, ਜੇ ਅਸੀਂ ਕਚਰਾ ਸਿੱਟਣੋਂ ਹਟੂਗੇ ਤਾਂ ਦੋ ਦੇਖ ਕੇ ਸਾਨੂੰ ਹੋਰ ਹਟੂਗੇ ਜੀ। ਕਿਉਂਕਿ ਕਿਤੇ ਨਾ ਕਿਤੇ ਜਿਹੜੀਆਂ ਗਲਤ ਆਨਸਰ ਹੈ, ਚਾਹੇ ਚੋਰ ਹੈ ਚਾਹੇ ਸਮਾਜ ਹੈ, ਉਹਦੇ 'ਚ ਆਪਾਂ ਹੀ ਜ਼ਿੰਮੇਵਾਰ ਹੁੰਦੇ ਆਪ।
ਇਹਨਾਂ ਲੋਕਾਂ ਨੂੰ ਕਾਹਦੇ ਲਈ ਚੁਣੇ ਜਾਂਦੇ ਜੀ? 13 ਲੋਕ ਕਾਹਦੇ ਲਈ ਚੁਣਨੇ ਆ, 117 ਕਾਹਦੇ ਲਈ ਚੁਣੇ ਜਾਂਦੇ ਭਾਜੀ?
ਇਹ ਆਪਣਾ ਸੰਵਿਧਾਨ ਵਾਸਤੇ ਚੁਣੇ ਜਾਂਦੇ ਦੇਸ਼
ਇਹ ਸਿਰਫ ਕੁਰਸੀਆਂ ਤੇ ਬੈਠਣ ਲਈ ਚੁਣੇ ਜਾਂਦੇ ਵੀ ਨਜ਼ਾਰੇ ਲੁੱਟੋ।
ਨੇ ਹੈ ਤਾਂ ਜੀ। ਦੇਖੋ, ਕਾਨੂੰਨ ਵਿਵਸਥਾ ਬਣਾਉਣ ਵਾਸਤੇ ਚੁਣੇ ਜਾਂਦੇ ਅਫਸਰ ਵੀ ਸਾਡੇ ਕਾਨੂੰਨ ਵਿਵਸਥਾ ਵਾਸਤੇ ਹੁੰਦੇ, ਪਰ ਕਿਤੇ ਨਾ ਕਿਤੇ ਜਿਹੜੇ ਸਾਡੇ ਲੋਕ ਹੈ, ਸਾਡਾ ਸਮਾਜ ਹੈ।
ਬੰਦਾ ਭਾਜੀ ਇਹ ਮੰਨਦੇ ਹੋ ਵੀ ਬੰਦਾ ਸੁਧਰਦਾ ਡਰ ਨਾਲ ਆ, ਜਾਂ ਤਾਂ ਪਿਆਰ ਨਾਲ ਸੁਧਰ ਜੂਗਾ, ਜੇ ਪਿਆਰ ਨਾਲ ਨਹੀਂ ਸੁਧਰਦਾ ਤਾਂ ਫਿਰ ਜੁੱਤੀ ਫੇਰ ਦਿੰਦੇ ਆ। ਜੇ ਇੱਥੇ ਕਾਨੂੰਨ ਦੀ ਜੁੱਤੀ ਸਖਤ ਹੋ ਗਈ ਭਾਜੀ, ਤੁਹਾਨੂੰ ਲੱਗਦਾ ਨਹੀਂ ਵੀ, ਮੈਂ ਇਹ ਨਹੀਂ ਕਹਿੰਦਾ ਵੀ ਇਹੀ ਪਾਰਟੀ ਨੇ, ਦੇਸ਼ ਭਰ ਦਾ ਹੀ ਹਾਲ ਇਹ ਆ, ਉੱਪਰੋਂ ਹੀ ਜੇ ਕੇਂਦਰੀ ਬਣਾ ਦੇਵੇ ਅਜਿਹੇ ਸਖਤ ਕਾਨੂੰਨ ਸਰਕਾਰਾਂ ਨੂੰ ਬਣਾਉਣੇ ਚਾਹੀਦੇ, ਜਿਹੜੇ ਮਰਜ਼ੀ ਰਾਜ ਦੀਆਂ ਹੋਣ ਭਾਜੀ, ਸੈਂਟਰ ਦੀਆਂ ਹੋਣ ਜੀ।
ਦੇਖੋ ਜੀ, ਹਰ ਜਗ੍ਹਾ ਲਿਖਿਆ ਵਾ ਵੀ ਹੁੰਦਾ ਹੈ, ਆਪਾਂ ਕੋਰਟਾਂ ਕਚਹਿਰੀਆਂ ਦੇਖਦੇ ਆ ਵੀ ਕਾਨੂੰਨ ਦੀ ਪਾਲਣਾ ਕਰੋ, ਕਾਨੂੰਨ ਮੁਤਾਬਕ ਚੱਲੋ। ਆਪਾਂ ਪੰਜਾਬ ਦੇ ਵਿੱਚ ਕਾਨੂੰਨ ਤੋਂ ਬਾਹਰ ਹੋ ਜਾਂਦੇ। ਜਦੋਂ ਆਪਾਂ ਚੰਡੀਗੜ੍ਹ ਜਾਂਦੇ, ਕਿਤੇ ਨਾ ਕਿਤੇ ਤੁਹਾਡੀ ਗੱਲ ਸਹੀ ਹੈ ਵੀ ਲੋਕਾਂ ਨੂੰ ਸਖਤਾਈ ਚਾਹੀਦੀ ਹੈ। ਚੰਡੀਗੜ੍ਹ 'ਚ ਆਪਾਂ ਜਾਂਦੇ ਆ, ਉੱਥੇ ਸੀਟ ਬੈਲਟ ਲਾਉਂਦੇ ਆਪਾਂ, ਉੱਥੇ ਹਰ ਪਾਲਣ ਕਰਦੇ, ਲਾਈਟ 'ਤੇ ਖੜ੍ਹਦੇ, ਇੱਕ ਦੂਜੇ ਨੂੰ ਸਾਈਡ ਦਿੰਦੇ। ਇੱਥੇ ਲਗਭਗ ਪਾਕਿਸਤਾਨ ਵਾਲਾ ਹੀ ਮਾਹੌਲ ਹੈ ਪੰਜਾਬ ਵਿੱਚ ਹੋਇਆ ਵਾ। ਕਿਤੇ ਨਾ ਕਿਤੇ ਚਲੋ ਸਰਕਾਰਾਂ ਨੂੰ ਨਾਲੇ ਪ੍ਰਸ਼ਾਸਨ ਨੂੰ ਚਾਹੀਦਾ ਹੈ ਵੀ ਥੋੜ੍ਹੀ ਜਿਹੀ ਲੋਕਾਂ ਦੇ ਸਖਤਾਈ ਵਧਾਈ ਜਾਵੇ।
ਕਿੱਥੋਂ ਆਏ ਭਾਜੀ ਤੁਸੀਂ?
ਮੈਂ ਰੋਪੜ ਤੋਂ, ਪਿੰਡ ਭੋਵਾਲ ਤੋਂ ਸਾਬਕਾ ਸਰਪੰਚ ਹੈ ਜੀ, ਕਰਮਜੀਤ ਸਿੰਘ।
ਠੀਕ ਹੈ ਜੀ, ਤੇ ਕੰਗ ਸਾਹਿਬ ਨੂੰ ਸਮਰਥਨ ਕਰਦੇ ਹੋ ਜੀ?
ਕੰਗ ਸਾਹਿਬ ਨੂੰ ਕਰਦੇ ਅਸੀਂ। ਦਰਅਸਲ ਚੱਢਾ ਜੀ ਐਮਐਲਏ ਸਾਡੇ ਹਲਕੇ ਤੋਂ। ਅਸੀਂ ਇਹ ਗੱਲ ਚਾਹੁੰਦੇ ਆ ਵੀ ਸਿਆਣੇ ਕਹਿੰਦੇ ਆ ਵੀ ਜਿਹੜਾ ਗੁਆਂਢੀ ਸਰਾਣੇ ਦੀ ਬਾਂਹ ਹੁੰਦਾ, ਭਈ ਉਹ ਤੋਂ ਬਾਅਦ ਪਿੰਡ ਹੁੰਦਾ, ਰਿਸ਼ਤੇਦਾਰ ਬਾਅਦ ਚ ਆਉਂਦੇ ਹੁੰਦੇ। ਭਈ ਅਸੀਂ ਆਪਣੇ ਕੈਂਡੀਡੇਟ ਨੂੰ ਤਕੜਾ ਕਰਨਾ ਚਾਹੁੰਦੇ ਵੀ ਹਜੇ ਸਾਡੇ ਯੂਥ ਦਾ ਐਮਐਲਏ ਆ ਉਹ, ਵੀ ਬਹੁਤ ਉੱਪਰ ਤੱਕ ਜਾ ਸਕਦਾ। ਵੀ ਜਿਹੜਾ ਹੁਣ ਲੰਗਰ ਦੇ ਵਿੱਚ ਵੀ ਜਦੋਂ ਬਾਲਟੀ ਆਪਣੇ ਬੰਦੇ ਦੇ ਹੱਥ 'ਚ ਹੁੰਦੀ, ਉਹ ਮੱਲੋ ਮੱਲੀ ਮੁੱਠੀ ਵਾਧੀ ਆਪਣੇ ਬੰਦੇ ਨੂੰ ਪਾਏ ਦਿੰਦਾ। ਜੇ ਸਾਡੇ ਹਲਕੇ ਦੇ ਲੀਡਰ ਨੌਜਵਾਨ, ਸੂਝਵਾਨ, ਪੜ੍ਹੇ ਲਿਖੇ ਅੱਗੇ ਆਉਂਗੇ ਤਾਂ ਹੋ ਸਕਦਾ ਹਲਕੇ ਦਾ ਸੁਧਾਰ ਹੋ ਸਕੇ। ਸਾਡਾ ਜਿਹੜਾ ਰੋਪੜ ਹਲਕਾ ਹੈ, ਉਹ ਚੰਡੀਗੜ੍ਹ ਨਾਲ ਵੀ ਸੋਹਣਾ ਹੈ। ਜੇ ਕਿਤੇ ਨਾ ਕਿਤੇ ਅਸੀਂ ਰਲ ਮਿਲ ਕੇ ਆਪਣੇ ਲੀਡਰਾਂ ਨੂੰ ਤਕੜੇ ਕਰੀਏ, ਨਾ ਕਿ ਕੋਈ ਗੁਰਦਾਸਪੁਰ ਤਰਨਤਾਰਨ ਵਾਲਿਆਂ ਦੇ ਪਿੱਛੇ ਭੱਜੀਏ, ਤਾਂ ਵਧੀਆ ਹੋਊਗਾ।
ਹੁਣ ਤੱਕ ਕੀ ਕੀ ਰਿਪੋਰਟ ਰਹੀ ਹੈ ਜੀ ਤੁਹਾਡੇ ਮੁਤਾਬਕ? ਦਿਨੇਸ਼ ਚੱਢਾ ਜੀ ਲੱਗੇ ਹੋਏ ਆ ਵਧੀਆ ਲੋਕਾਂ ਦੇ ਲਈ ਕੰਮ ਕਰਨ?
ਦਿਨੇਸ਼ ਚੱਢਾ ਜੀ, ਦੇਖੋ ਆਪ ਜਿਹੜਾ ਹਲਕਾ ਖੜਾ ਆ ਕੇ ਦਿਨੇਸ਼ ਚੱਢਾ ਜੀ ਦਾ ਅੱਛੀ ਪਕੜ ਹੈ ਲੋਕਾਂ ਤੇ। ਨਾ ਚੰਡੀਗੜ੍ਹ ਐਮਐਲਏ ਹੋਸਟਲ 'ਚ ਜਾਂਦੇ ਆ, ਆਪਣੇ ਰੋਪੜ ਹੁੰਦੇ ਆ। ਔਰ ਇੱਥੇ ਅੱਜ ਝਾੜੂ ਦੀ ਸਰਕਾਰ 'ਚ ਕਿਤੇ ਨਾ ਕਿਤੇ ਇਹ ਚੀਜ਼ ਖਤਮ ਹੋ ਗਈ ਵੀ ਪਹਿਲਾਂ ਕਾਂਗਰਸ ਅਕਾਲੀਆਂ ਵੇਲੇ ਹੁੰਦਾ ਤਾ, ਤੁਸੀਂ ਇਲਾਕੇ ਦੇ ਜਿਹੜੇ ਮੋਹਤਬਰ ਲੀਡਰ ਹੈ ਉਹਨਾਂ ਨੂੰ ਲੈ ਕੇ ਆਓ, ਤੁਹਾਡੇ ਕੰਮ ਤਾਂ ਹੋਣੇ। ਅੱਜ ਝਾੜੂ ਦੇ ਦਫ਼ਤਰ, ਐਮਐਲਏ ਦਿਨੇਸ਼ ਚੱਢਾ ਜੀ ਦੇ ਦਫ਼ਤਰ, ਚਾਹੇ ਤੁਸੀਂ ਛੋਟਾ ਬੱਚਾ ਆ ਜਾਓ, ਚਾਹੇ ਕੋਈ ਵੱਡਾ ਆ ਜਾਓ, ਬਿਨਾਂ ਸਿਫਾਰਸ਼ ਤੋਂ ਜਿਹੜੇ ਮਰਜ਼ੀ ਅਫਸਰ ਨੂੰ ਜਿੱਥੇ ਮਰਜ਼ੀ ਕੰਮ 'ਚ ਤੁਸੀਂ ਸਹਿਯੋਗ ਲੈਣਾ ਚਾਹੁੰਦੇ, ਮਿਲੂਗਾ ਜੀ।
ਇਹ ਚੱਢਾ ਜੀ ਦੇ ਹੋ ਸਕਦਾ, ਪਰ ਬਾਕੀਆਂ ਦੀ ਰਿਪੋਰਟ ਇਸ ਤਰ੍ਹਾਂ ਦੀ ਨਹੀਂ ਹੈ ਬਾਈ ਜੀ, ਰੋਪੜ ਦੀ ਹੋ ਸਕਦੀ ਹੈ ਰਿਪੋਰਟ।
ਦੇਖੋ ਜੀ, ਅਸੀਂ ਆਪਣੇ ਹਲਕੇ ਬਾਰੇ ਜਾਣਦੇ, ਅਸੀਂ ਆਪਣੇ ਐਮਐਲਏ ਬਾਰੇ ਜਾਣਦੇ। ਸਾਡਾ ਉਹ ਐਮਐਲਏ ਸਾਡੇ ਹਲਕੇ ਦਾ ਏ, ਅਸੀਂ ਉਹਨੂੰ ਤਕੜਾ ਲੀਡਰ ਬਣਾਇਆ ਚਾਹੁੰਦੇ, ਆਪਣੇ ਹਲਕੇ ਦਾ ਸੁਧਾਰ ਹੋਣਾ ਦੇਖਣਾ ਚਾਹੁੰਦੇ ਜੀ। ਇਸ ਕਰਕੇ ਅਸੀਂ ਸਾਰੇ ਲੋਕਾਂ ਨੂੰ ਅਪੀਲ ਕਰਦੇ ਆ ਵੀ ਆਪਣੇ ਲੋਕਲ, ਆਪਣੇ ਗੁਆਂਢ, ਆਪਣੇ ਪਹਿਲਾਂ ਇਲਾਕੇ ਨੂੰ ਦੇਖੋ, ਬਾਕੀ ਬਾਅਦ ਦੀ ਗੱਲ ਹੈ।
ਬਿਲਕੁਲ। ਸੋ ਬਾਈ ਜੀ ਦੇ ਵਧੀਆ ਵਿਚਾਰ ਆ ਵੀ ਆਪਣੇ ਤੋਂ ਕਰ ਕਰਕੇ ਸ਼ੁਰੂ, ਜਦੋਂ ਸਾਰੇ ਜਣੇ ਆਪਣੇ ਹਲਕੇ ਨੂੰ ਦੇਖਣਗੇ ਤਾਂ ਪੂਰੇ ਪੰਜਾਬ ਦੀ ਗੱਲ ਹੋ ਜੂਗੀ। ਆਪਣੇ ਹਲਕਿਆਂ ਤੋਂ ਸੁਧਾਰ ਦੇ ਗੱਲ ਕੀਤੀ ਆ ਬਾਈ ਹੋਰਾਂ ਨੇ, ਤੇ ਸਾਹਮਣੇ ਤੁਸੀਂ ਇੱਕ ਵਾਰ ਫੇਰ ਵੇਖ ਸਕਦੇ ਹੋ।
ਸੋ ਕੁਛ ਹੀ ਦੇਰ ਦੇ ਵਿੱਚ, ਕੁਛ ਹੀ ਸਮੇਂ ਦੇ ਵਿੱਚ bhagwant mann ਹੋਰੀ ਇੱਥੇ ਜਿਹੜੇ ਹੈਗੇ ਆ ਲੋਕਾਂ ਨੂੰ ਸੰਬੋਧਨ ਕਰਨਗੇ। ਇੱਥੋਂ ਜਿਹੜੀ ਹੈਗਾ ਮਾਰਚ ਸ਼ੁਰੂ ਕੀਤਾ ਜਾਵੇਗਾ। ਗੁਰਪ੍ਰੀਤ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ, punjabi lok channel.